ਪੰਜਾਬ ਤੇ ਜੰਮੂ ਕਸ਼ਮੀਰ ਨੂੰ ਜੋੜਨ ਵਾਲਾ ਰਾਵੀ ਦਰਿਆ ਤੇ ਬਣਿਆ ਪੁਲ, ਜਿਸ ਦੇ ਪਿੱਲਰ ਖਿਸਕਣ ਦੇ ਚੱਲਦਿਆਂ ਇਸ ਨੂੰ ਬੰਦ ਕਰ ਦਿੱਤਾ ਗਿਆ। ਇੱਕ ਪੁਲ ਤੋਂ ਹੀ ਜੰਮੂ ਕਸ਼ਮੀਰ ਤੋਂ ਪੰਜਾਬ ਨੂੰ ਗੱਡੀਆਂ ਦੀ ਆਵਾਜਾਈ ਕੀਤੀ ਗਈ। ਗੌਰਤਲਬ ਹੈ ਕਿ ਪਹਾੜਾਂ ਦੇ ਵਿੱਚ ਭਾਰੀ ਬਰਸਾਤ ਦੇ ਚੱਲਦਿਆਂ ਬੀਤੇ ਦਿਨੀ ਪੰਜਾਬ ਤੇ ਜੰਮੂ ਕਸ਼ਮੀਰ ਨੂੰ ਜੋੜਨ ਵਾਲਾ ਇਹ ਪੁਲ ਜਿਹੜਾ ਹੈ, ਜਿਹੜਾ ਪੁਲ ਰਾਵੀ ਦਰਿਆ ਤੇ ਬਣਿਆ ਹੋਇਆ ਹੈ, ਜੋ ਕਿ ਲਖਨਪੁਰ ਸਾਈਡ ਤੋਂ ਰੁੜ ਗਿਆ, ਜਿਸ ਦੇ ਚੱਲਦਿਆਂ ਲਖਨਪੁਰ ਤਰਫੋਂ ਪੁਲ ਤੇ ਆਵਾਜਾਈ ਬੰਦ ਕਰ ਦਿੱਤੀ ਗਈ ਸੀ ਤੇ ਹੁਣ ਰਾਵੀ ਦਰਿਆ ਦੇ ਵਿੱਚ ਪਾਣੀ ਆਉਣ ਦੇ ਕਾਰਨ ਪੁਲ ਦੇ ਪਿੱਲਰ ਖਿਸਕ ਗਏ ਨੇ, ਜਿਸ ਦੇ ਚੱਲਦਿਆਂ ਪੁਲ ਨੂੰ ਹੁਣ ਖਤਰਾ ਬਣਿਆ ਹੋਇਆ ਸੀ ਤੇ ਹੁਣ ਇਸ ਪੁਲ ਨੂੰ ਪੰਜਾਬ ਦੇ ਤਰਫੋਂ ਵੀ ਬੰਦ ਕਰ ਦਿੱਤਾ ਗਿਆ। ਕਹਿ ਸਕਦੇ ਹਾਂ ਕਿ ਪੰਜਾਬ ਤੇ ਜੰਮੂ ਕਸ਼ਮੀਰ ਪ੍ਰਸ਼ਾਸਨ ਵੱਲੋਂ ਇਸ ਰੋਡ ਤੇ ਆਵਾਜਾਈ ਪੂਰਨ ਤੌਰ ਤੇ ਬੰਦ ਕਰ ਦਿੱਤੀ ਗਈ। ਹੁਣ ਮਾਤਰ ਇੱਕੋ ਹੀ ਪੁਲ ਤੋਂ ਜੰਮੂ ਕਸ਼ਮੀਰ ਤੇ ਪੰਜਾਬ ਤੋਂ ਗੱਡੀਆਂ ਦੇ ਲਈ ਆਵਾਜਾਈ ਜਾਰੀ ਰੱਖੀ ਗਈ ਹੈ। ਆਓ ਸੁਣਦੇ ਹਾਂ ਕੀ ਕਹਿਣਾ ਅਧਿਕਾਰੀਆਂ ਦਾ।
ਸਰ, ਮਾਧੋਪੁਰ ਨਾਕੇ ਤੇ ਦੇਖਿਆ ਕਿ ਇਹ ਪੁਲ ਤੋਂ ਬੰਦ ਕੀਤਾ ਪਿਆ, ਆਵਾਜਾਈ ਕੋਈ ਨਹੀਂ ਹੈਗੀ, ਕੀ ਕਹਿਣਾ?
ਸਰ, ਜਿਹੜਾ ਪਾਰਲੀ ਸਾਈਡ ਤੋਂ ਜਿਹੜਾ ਪੁਲ ਨਾ ਕਾਫੀ ਰੁੜ ਚੁੱਕਾ ਹੈਗਾ। ਇਹਦਾ ਇੱਕ ਸੈਂਟਰ 'ਚ ਪਿੱਲਰ ਵੀ ਜਿਹੜੇ ਦੋ ਵਹਿ ਚੁੱਕੇ ਨੇ, ਟੋਟਲੀ ਬੰਦ ਕੀਤਾ ਗਿਆ ਹੈਗਾ। ਤੇ ਇੱਧਰ ਕੋਈ ਗੱਡੀ ਆਈ ਕੋਈ ਆਉਣ ਜਾਣ ਵਾਸਤੇ ਪੂਰਾ ਜਿਹੜਾ ਨਾਕਾਬੰਦੀ ਕੀਤੀ ਹੈ, ਤਾਰ ਬੰਨੀ ਪਈ ਹੈ, ਬੈਰੀਕੇਡ ਲਾਇਆ, ਟੋਟਲੀ ਸਾਰਾ ਬੰਦ ਕਰਤਾ ਇਹਨੂੰ ਜਾ ਕੇ। ਜਿਹੜੀ ਟ੍ਰੈਫਿਕ ਆ ਉਹ ਪਰਲੀ ਸਾਈਡ ਤੋਂ ਆਏਗੀ, ਪਰਲੀ ਸਾਈਡ ਤੋਂ ਜਾਏਗੀ। ਇੱਕੋ ਪੁਲ ਤੋਂ ਜਿਹੜੀ ਟ੍ਰੈਫਿਕ ਆਉਣ ਜਾਣ ਵਾਸਤੇ ਹੈਗੀ।
ਛੋਟੀਆਂ ਵੱਡੀਆਂ ਦੋਨਾਂ
ਸਾਰੇ ਦੋਵੇਂ ਗੱਡੀਆਂ ਉੱਧਰੋਂ ਜਾਣਗੀਆਂ ਜਿੱਧਰੋਂ, ਬਿਲਕੁਲ ਪ੍ਰੋਪਰ ਪ੍ਰੋਪਰ ਬੰਦ ਕੀਤਾ ਗਿਆ।
ਤੇ ਕਿੰਨਾ ਸਮਾਂ ਤੱਕ ਚੱਲੇਗਾ ਜੀ ਇਹ?
ਸਰ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਇਹਦੇ ਲੰਮਾ ਸਮਾਂ ਲੱਗ ਸਕਦਾ ਜੀ।